ਦੇਖੋ, ਇੱਦਾਂ ਹੈ ਜੀ ਵੀ ਅੱਜ ਜੋ ਵੀ ਘਟਨਾਕ੍ਰਮ ਵਾਪਰਿਆ ਆ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ 'ਚ, ਉਸ ਤੋਂ ਇਹ ਲੱਗਦਾ ਕਿ ਉਹਨਾਂ ਨੇ ਇੱਕ ਖੇਡ ਖੇਡੀ ਆ। ਪਹਿਲੀ ਗੱਲ ਤਾਂ ਅਸਤੀਫੇ ਪ੍ਰਵਾਨ ਕਰਨ ਨੂੰ ਬਹੁਤ ਉਹਨਾਂ ਨੇ ਲੰਬਾ ਸਮਾਂ ਲਾਤਾ। ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸਮਾਂ ਸੀਮਤ ਕਰਕੇ ਦਿੱਤਾ ਸੀ ਤੇ ਉਹਨਾਂ ਨੇ ਉਹ ਲੰਘਾਤਾ, ਫਿਰ ਹੋਰ ਆਪਣੇ ਦਿਨ ਮੰਗੇ, ਉਹ ਵੀ ਲੰਘ ਗਏ। ਉਸ ਤੋਂ ਬਾਅਦ ਵੀ ਆਲਾ ਟਾਲਾ ਕਰਦੇ ਰਹੇ, ਆਨਾਕਾਨੀ ਕਰਦੇ ਰਹੇ। ਅਖੀਰ 'ਚ ਆ ਕੇ ਅੱਜ ਉਹਨਾਂ ਨੇ ਐਲਾਨ ਕਰਤਾ ਕਿ ਅਸੀਂ ਅਸਤੀਫਾ ਪ੍ਰਵਾਨ ਕਰਤਾ ਸੁਖਬੀਰ ਸਿੰਘ ਬਾਦਲ ਦਾ। ਇਹਦੇ ਤੋਂ ਸਾਫ਼ ਨਜ਼ਰ ਆਉਂਦਾ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਇੱਕ ਤਰ੍ਹਾਂ ਦਾ ਚੈਲੰਜ ਕੀਤਾ ਆ ਵੀ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨੀ, ਆਪਣੀ ਮਨਮਰਜ਼ੀ ਕੀਤੀ ਆ। ਅਸਤੀਫੇ ਹੋਰ ਵੀ ਸੀਗੇ, ਸਿੰਘ ਸਾਹਿਬਾਨ ਨੇ ਕਿਹਾ ਸੀ ਸਾਰੇ ਅਸਤੀਫੇ ਪ੍ਰਵਾਨ ਕਰਕੇ ਭੇਜੋ, ਉਹਨਾਂ 'ਚੋਂ ਕੋਈ ਅਸਤੀਫਾ ਨਹੀਂ ਆਇਆ। ਅਗਲੀ ਗੱਲ ਜਿਹੜੀ ਸੀਗੀ ਉਹ ਸੀ 7 ਮੈਂਬਰੀ ਕਮੇਟੀ ਦੀ। ਉਹ 7 ਮੈਂਬਰੀ ਕਮੇਟੀ ਉਹਨਾਂ ਨੇ ਮੰਨਣੀ ਤਾਂ ਕੀ ਸੀਗੀ, ਹਜੇ ਕੰਮ ਤਾਂ ਸ਼ੁਰੂ ਨਹੀਂ ਹੋਇਆ, ਕਰਕੇ ਪਹਿਲੇ ਦਿਨ ਤੋਂ ਹੀ ਉਹਦੇ 'ਚ ਜਿਹੜੇ ਅੜਚਨਾਂ ਡਾਹ ਰਹੇ ਸੀਗੇ, ਉਹ ਤੋਂ ਇਹ ਆਪਣੇ ਮੁਨਕਰ ਹੋ ਰਹੇ ਸੀ। 7 ਮੈਂਬਰੀ ਕਮੇਟੀ ਨੂੰ ਮੰਨਣ ਤੋਂ ਇਹਨਾਂ ਦੀ ਇਨਕਾਰੀ ਸੀਗੀ ਤੇ ਅੱਜ ਇਹਨਾਂ ਨੇ ਆਪਣੇ ਬੰਦੇ ਲਾ ਕੇ ਤੇ ਭਰਤੀ ਦੀ ਪ੍ਰਕਿਰਿਆ ਸ਼ੁਰੂ ਕਹਿੰਦੇ ਕਰਨੀ ਆ। ਸੋ ਸਾਫ਼ ਹੈ ਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਜਿਹੜੀ ਹੈਗੀ ਆ ਉਹ ਇਹਨਾਂ ਨੇ ਮੰਨੇ ਨਹੀਂ, ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ ਆ ਤੇ ਇਹ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ। ਹੁਣ ਇਹ ਡਰਾਮਾ ਕਰਕੇ ਆਪਣਾ ਉਹਦਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ। ਚਲੋ ਅਸਤੀਫਾ ਪ੍ਰਵਾਨ ਕਰ ਲਿਆ, ਅਸੀਂ ਕਹਿੰਦੇ ਠੀਕ ਕੀਤਾ, ਅਸਤੀਫਾ ਪ੍ਰਵਾਨ ਕਰ ਲਿਆ, ਪਰ ਇਹ ਅਸਤੀਫਾ ਜਿੱਦਣ 2 ਤਰੀਕ ਨੂੰ ਫੈਸਲਾ ਹੋਇਆ ਸੀਗਾ ਉਦਣ ਹੀ ਪ੍ਰਵਾਨ ਹੋ ਜਾਣਾ ਚਾਹੀਦਾ ਸੀਗਾ ਜਾਂ 3 ਦਿਨਾਂ ਵਿੱਚ ਪ੍ਰਵਾਨ ਹੋਣਾ ਚਾਹੀਦਾ ਸੀਗਾ। ਇੰਨਾ ਇਹਨੂੰ ਆਪਣੇ ਇਹਦੇ 'ਚ ਦੇਰੀ ਨਹੀਂ ਸੀ ਕਰਨੀ ਚਾਹੀਦੀ। ਸੋ ਅਕਾਲੀ ਦਲ ਦੀ ਲੀਡਰਸ਼ਿਪ ਜਿਹੜਾ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ ਉਹ ਤੋਂ ਥਿੜਕਦੀ ਨਜ਼ਰ ਆ ਗਈ ਆ। ਸਾਰੀਆਂ ਸੰਗਤਾਂ ਨੂੰ ਪਤਾ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਪਰਵਾਹ ਨਹੀਂ ਕੀਤੀ, ਹੁਕਮਨਾਮਿਆਂ ਦੀ ਉਲੰਘਣਾ ਕੀਤੀ ਆ। ਤੇ ਇਹ ਜਿਹੜਾ ਅੱਜ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ, ਇੱਕ ਤਰ੍ਹਾਂ ਦਾ ਇਹਨਾਂ ਨੇ ਡਰਾਮਾ ਹੀ ਰਚਿਆ ਆ, ਜਿਹੜਾ ਕਿ ਅਗਲੀ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੇ ਸਾਰਾ ਨਿਬੇੜਨ ਦਾ ਜੋ ਐਲਾਨ ਕੀਤਾ, ਜਿੰਨਾ ਕੁ ਸਾਨੂੰ ਜਾਣਕਾਰੀ ਮਿਲੀ ਆ, ਤੇ ਉਹ ਸਾਰਾ ਕੁਝ ਇੱਕ ਸੋਚੀ ਸਮਝੀ ਸਾਜ਼ਿਸ਼ ਰਾਹੀਂ ਹੋਇਆ ਕਿ ਅਸੀਂ ਦਿਖਾ ਦਈਏ ਕਿ ਅਸੀਂ ਅਸਤੀਫਾ ਪ੍ਰਵਾਨ ਕਰ ਲਿਆ। ਸਿਰਫ ਦਿਖਾਉਣ ਵਾਸਤੇ ਅਸਤੀਫਾ ਅੱਜ ਪ੍ਰਵਾਨ ਕੀਤਾ, ਜਿਹੜਾ ਕਿ ਉਲੰਘਣਾ ਕਰਕੇ ਹੋਇਆ।
ਦੇਖੋ, ਉੱਥੇ ਜਿਹੜੇ ਸੰਤ ਮਹਾਂਪੁਰਖਾਂ ਨੇ ਅੱਜ ਇੱਕ ਪੰਥਕ ਇਕੱਠ ਸੱਦਿਆ ਸੀਗਾ, ਉਹਦੇ ਵਿੱਚ ਉਹਨਾਂ ਨੇ ਸਾਰੇ ਹੀ ਵੱਖਰੀਆਂ ਵੱਖਰੀਆਂ ਸੰਸਥਾਵਾਂ ਦੇ ਜਿਹੜੇ ਨੁਮਾਇੰਦਾ ਆਪਣੇ ਸਿੰਘ ਆਏ ਸਨ, ਨੁਮਾਇੰਦਾ ਸ਼ਖਸੀਅਤਾਂ ਆਈਆਂ ਸੀਗੀਆਂ, ਉਹਨਾਂ ਨੇ ਸਾਰਿਆਂ ਨੇ ਆਪਣੇ ਆਪਣੇ ਉੱਥੇ ਗੱਲ ਆਖੀ, ਸੁਝਾਅ ਦਿੱਤੇ ਆ। ਮੁੱਖ ਤੌਰ ਤੇ ਗੱਲ ਉੱਥੇ ਸਾਹਮਣੇ ਆਈ ਆ ਕਿ ਹਰ ਵਿਅਕਤੀ, ਹਰ ਸੰਸਥਾ ਕਹਿ ਰਹੀ ਸੀ ਕਿ ਜਿਹੜੇ ਹੁਕਮਨਾਮੇ ਇਨ ਬਿਨ ਲਾਗੂ ਹੋਣੇ ਚਾਹੀਦੇ ਸੀਗੇ। ਫਿਰ ਸਾਰੇ ਇਸ ਗੱਲ ਤੇ ਰਾਜੀ ਆ ਕਿ ਅਸੀਂ ਸਾਰੇ ਇਕੱਠੇ ਹੋ ਕੇ ਸਿੰਘ ਸਾਹਿਬਾਨ ਕੋਲ ਜਾਵਾਂਗੇ, ਸਿੰਘ ਸਾਹਿਬਾਨ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਨੇ ਇੱਕ ਵਾਰੀ ਨਹੀਂ, ਦੋ ਵਾਰੀ ਇਹਨਾਂ ਨੇ ਹੁਕਮਨਾਮੇ ਤੋੜੇ ਨੇ, ਇਹਨਾਂ ਨੇ ਹੁਕਮਨਾਮੇ ਤੋਂ ਮੰਨਣ ਤੋਂ ਇਹਨਾਂ ਨੇ ਇਨਕਾਰੀ ਕੀਤੀ ਹੈ ਤੇ ਇਸ ਕਰਕੇ ਇਹ ਇਹਨਾਂ ਨੂੰ ਹੋਰ ਸਜ਼ਾ ਮਿਲਣੀ ਚਾਹੀਦੀ ਹੈ। ਸੰਗਤ ਦਾ ਇਹ ਉਹਨਾਂ ਦਾ ਇਹ ਸੀਗਾ ਜਿਹੜਾ ਮਨ, ਉਹਨਾਂ ਦੇ ਜਜ਼ਬਾਤ ਇਹ ਸੀਗੇ, ਇਹ ਪ੍ਰਤੀਕਰਮ ਸੀਗਾ। ਤੇ ਨਾਲ ਨਾਲ ਇਹ ਵੀ ਉਹਨਾਂ ਨੇ ਆਖਿਆ ਕਿ ਅਸੀਂ ਸਿੰਘ ਸਾਹਿਬਾਨ ਨਾਲ ਖੜ੍ਹੇ ਹਾਂ ਡਟ ਕੇ, ਉਹਨਾਂ ਦੇ ਜਿਹੜਾ ਕਿਰਦਾਰ ਕੁਸ਼ੀ ਜਾਂ ਉਹਨਾਂ ਦੇ ਵਿਰੁੱਧ ਜੋ ਬਿਆਨਬਾਜ਼ੀ ਹੋ ਰਹੀ ਆ, ਬਹੁਤ ਗਲਤ ਹੈ, ਮੰਦਭਾਗੀ ਆ। ਇਹ ਨਹੀਂ ਸੀ ਕਿਸੇ ਨੂੰ ਕਰਨਾ ਚਾਹੀਦਾ ਇੱਦਾਂ ਕਰਕੇ। ਜੇ ਤੁਸੀਂ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਹੋ ਤੇ ਤੁਸੀਂ ਆਪਣੇ ਤਖਤ ਸਾਹਿਬਾਨਾਂ ਦਾ ਜਿਹੜਾ ਸਤਿਕਾਰ ਹੈ, ਅਜ਼ਮਤ ਹੈ, ਉਹਨੂੰ ਘਟਾ ਰਹੇ ਹੋ, ਆਪ ਹੀ ਤੁਸੀਂ ਉਹਨਾਂ ਦਾ ਨੁਕਸਾਨ ਕਰਨ ਜਾ ਰਹੇ ਹੋ। ਇਹ ਬਹੁਤ ਮੰਦਭਾਗੀ ਗੱਲ ਆ। ਤੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਪੰਜ ਪ੍ਰਧਾਨੀ ਬਣਾ ਕੇ ਤੇ ਗਾਂਹ ਫੇਰ ਆਪਣੇ ਪੰਜਾਬ ਦੇ ਵਿੱਚ ਸੰਗਤ ਕੋਲ ਜਾਵਾਂਗੇ ਤੇ ਸੰਗਤ ਨੂੰ ਇਸ ਗੱਲ ਤੇ ਲਾਮਬੰਦ ਕਰਨਗੇ ਕਿ ਜਿਹੜਾ ਇਹ ਧੜਾ ਆ, ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਨਾ ਪਰਵਾਹ ਕਰਦੇ ਹੋਏ ਉਹਨਾਂ ਦੀ ਉਲੰਘਣਾ ਕੀਤੀ ਆ ਤੇ ਹੁਕਮਨਾਮੇ ਤੋੜੇ ਨੇ, ਮੰਨਣ ਤੋਂ ਇਹ ਆਪਣੇ ਇਨਕਾਰ ਕਰ ਗਏ। ਸੋ ਇਸ ਕਰਕੇ ਇਹ ਸਾਰੇ ਸੰਗਤ ਵਜੋਂ ਅਕਾਲ ਤਖਤ ਦੇ ਇੱਕ ਤਰ੍ਹਾਂ ਦੇ ਭਗੌੜੇ ਕਰਾਰ ਦਿੱਤੇ ਗਏ।